ਸੰਡੇ ਐ ਐਡਵਾਰਡ ਜੀ ਜਦੋਂ ਉਹ ਚਰਚ ਚੱਲਿਆ ਸੀ ਬਾਸ ਵਿੱਚ ਉੱਥੋਂ ਬੈਠ ਕੇ ਤਲਵੰਡੀ ਦੇ ਡੋਲੇ ਪਿੰਡ ਤੋਂ ਤੇ ਚਰਚ ਚੱਲਿਆ ਸੀ ਤੇ ਉੱਥੋਂ ਆਣਾ ਜਲੰਧਰ ਬਾਈਪਾਸ ਤੇ ਉਤਰ ਗਿਆ ਜੀ ਉਹਨਾਂ ਨੂੰ ਕਹਿੰਦਾ ਵੀ ਮੈਂ ਨਾ ਆ ਗਿਆ ਨਾ ਮੋਟਰਸਾਈਕਲ ਲੈ ਕੇ ਆ ਗਿਆ ਤੇ ਮੈਂ ਮਗਰ ਛੱਡਿਆ ਉਹਨਾਂ ਚਰਚ ਵਿੱਚ ਉਦੋਂ ਉਦੋਂ ਚੱਲ ਗਏ ਤੇ ਇੱਕ ਰਾਤ ਲੰਗੀ ਤੇ ਉਹ ਫਿਰ ਪਤਾ ਨਹੀਂ ਲੱਗਾ ਹਨ ਨੂੰ ਫਿਰ ਦੂਸਰੇ ਦਿਨ ਨਹੀਂ ਪਹੁੰਚ ਆਣ ਕੀਤੀ ਭਾਈ ਕੱਲ੍ਹ ਦੇ ਹੀ ਲੱਭਦੇ ਨੇ ਕੱਲ ਦਾ ਨਹੀਂ ਲੱਭਾ ਤੇ ਅੱਜ ਵੀ ਹੁਣ ਪਤਾ ਲੱਗਾ ਕਿ ਸਿਵਲ ਹਸਪੀਟਲ ਦੇ ਬੈਡ ਬੋਡੀ ਆਉਂਦੇ ਕਿਥੋਂ ਉੱਦੋਂ ਮੁੰਡੇ ਵਿਦੇ ਭਾਈ ਤੁਸੀਂ ਕੰਮ ਕੀ ਕਰਦਾ ਸੀ ਮੁੰਡਾ ਇਹ ਕੰਮ ਭਾਜੀ ਵਾਲ ਮੀਡੀਅਮ ਦਾ ਕਰਦਾ ਸੀ ਅੱਛਾ ਜੀ ਕਿੱਥੇ ਇਹ ਆਪਣਾ ਸਰ ਇੱਕ ਬੋਡੀ ਮਿਲੀ ਆ ਕੀ ਕਿੱਥੋਂ ਮਿਲੀ ਇਹ ਬੋਡੀ ਕੀ ਕਰਦਾ ਇਹ ਡੈਡ ਬੋਡੀ ਮਿਲੀ ਸੁਖਸ਼ਾਗਰ ਕਲੋਨੀ ਦੀ ਕੰਧ ਨੇ ਜਿਹੜੀ ਥੱਲੇ ਕੜਪੇ ਦੇ ਵਿੱਚੋਂ ਮਿਲੀ ਅੱਛਾ ਜੀ ਇਹ ਕਿੱਥੋਂ ਦਾ ਮੁੰਡਾ ਨੌਜਵਾਨ ਜਿਹੜਾ ਹੈ ਜੀ ਇਹਦਾ ਨਾਮ ਹੈਗਾ ਜੀ ਸਾਗਰ ਸਨੋਵਸ਼ਿੰਦਾਂ ਵਾਸੀ ਨਲਾਲੀ ਥਾਣਾ ਬੇਗੋਵਾਲ ਜ਼ਿਲ੍ਹਾ ਕਪੂਰਥਲਾ ਉਮਰ ਕਰੀਬ 24 ਸਾਲ ਅੱਜ ਹੀ ਮੇਰੇ ਕੋਲੇ ਆਏ ਸੀ ਇਹਦੀ ਗੁੰਮਸ਼ਦਗੀ ਲਿਖਾਉਣ ਵਾਸਤੇ ਥਾਣੇ ਸਿਟੀ ਕਪੂਰਥਲੇ ਤੇ ਅੱਜ ਡੈਡ ਬੋਡੀ ਮਿਲ ਗਈ ਅੱਛਾ ਜੀ ਹਾਂਜੀ ਇਹ ਕਿੰਨੇ ਦਿਨਾਂ ਤੋਂ ਗੁੰਮ ਸੀਗਾ ਕਹਿੰਦੇ ਇਹ ਇਹ ਕਹਿੰਦੇ ਜੀ ਐਤਵਾਰ ਤੋਂ ਗੁੰਮ ਹੈ ਠੀਕ ਹਾਂਜੀ ਕੋਈ ਸ਼ੱਕ ਸਰ ਹਾਂ ਦੇਖਦੇ ਹਾਂ ਇਨਵੈਸਟੀਗੇਸ਼ਨ ਕਰਦੇ ਹਾਂ ਸੋ ਸੰਡੇ ਐ ਐਡਵਾਰਡ ਜੀ ਜਦੋਂ ਉਹ ਚਰਚ ਚੱਲਿਆ ਜੀ ਬਾਸ ਵਿੱਚ ਉੱਥੋਂ ਬੈਠ ਕੇ ਤਲਵੰਡੀ ਦੇ ਡੋਲੇਪਿੰਡ ਤੋਂ ਤੇ ਚਰਚ ਚੱਲਦਾ ਸੀ ਤੇ ਉੱਥੋਂ ਉਹ ਨਾ ਜਵੰਦਰ ਬਾਈਪਾਸ ਤੇ ਉੱਤਰ ਗਿਆ ਜੀ ਉਹਨਾਂ ਨੂੰ ਕਹਿੰਦਾ ਵੀ ਮੈਂ ਨਾ ਆ ਗਿਆ ਮੋਟਰਸਾਈਕਲ ਲੈ ਕੇ ਆ ਗਿਆ ਤੇ ਮੈਂ ਮਗਰੇ ਛੱਡਿਆ ਉਹਨਾਂ ਦੇ ਅੱਗੇ ਵੇਖੀ ਉਦੋਂ ਉਦੋਂ ਚੱਲ ਗਏ ਇੱਕ ਰਾਤ ਲੰਗੀ ਤੇ ਉਹ ਫਿਰ ਪਤਾ ਨਹੀਂ ਲੱਗਾ ਸਾਨੂੰ ਤੇ ਫਿਰ ਦੂਸਰੇ ਦਿਨ ਨਹੀਂ ਪਹੁੰਚਾਨ ਕੀਤੀ ਭਾਈ ਕੱਲ੍ਹ ਦੇ ਹੀ ਲੱਭਦੇ ਉਹਨਾਂ ਕੱਲ੍ਹ ਦਾ ਨਹੀਂ ਲੱਭਾ ਤੇ ਅੱਜ ਵੀ ਹੁਣ ਪਤਾ ਲੱਗਾ ਕਿ ਸਿਵਲ ਹਸਪੀਟਲ ਡੈੱਡ ਬੋਡੀ ਆਉਂਦੀ ਉਹਦੇ ਤੋਂ ਉਹਨੂੰ ਦੇਖਦੇ ਆਂ ਭਾਈ ਤੁਸੀਂ ਕੰਮ ਕੀ ਕਰਦਾ ਸੀ ਮੁੰਡਾ ਇਹ ਕੰਮ ਭਾਜੀ ਇਹアルミ ਨੀ ਹੁੰਦਾ ਕਰਦਾ ਹੈ ਅੱਛਾ ਜੀ ਕਿੱਥੇ ਇਹ ਆਪਣਾ ਪਿੰਡ ਨਗਰ ਭਾਈ ਸਿਰ ਇੱਕ ਬੋਡੀ ਮਿਲੀ ਆ ਕੀ ਕਿੱਥੋਂ ਮਿਲੀ ਇਹ ਬੋਡੀ ਕੀ ਕਰਨੀ ਇਹ ਡੈੱਡ ਬੋਡੀ ਮਿਲੀ ਸੁਖਸ਼ਾਲਾ ਕਲੋਨੀ ਦੀ ਕੰਧ ਨੇ ਜਿਹੜੀ ਥੱਲੇ ਕਣਕੇ ਦੇ ਵਿੱਚੋਂ ਮਿਲੀ ਹੈ ਅੱਛਾ ਜੀ ਇਹ ਕਿੱਥੋਂ ਦਾ ਮੁੰਡਾ ਨੌਜਵਾਨ ਜਣਾ ਹੈ ਇਹਦਾ ਨਾਮ ਹੈਗਾ ਜੀ ਸਾਗਰ ਸਨੋਵਸ਼ında ਵਸਿਨੇ ਵਾਲੀ ਥਾਣਾ ਬੇਗੋਵਾਲ ਜ਼ਿਲ੍ਹਾ ਕਪੂਰਥਲਾ ਉਮਰ ਕਰੀਬ 24 ਸਾਲ ਅੱਜ ਹੀ ਮੇਰੇ ਕੋਲੇ ਆਏ ਸੀ ਇਹਦੀ ਗੁੰਮਸ਼ਦਗੀ ਲਿਖਾਉਣ ਵਾਸਤੇ ਥਾਣੇ ਸਿਟੀ ਕਪੂਰਥਲੇ ਤੇ ਅੱਜ ਡੈੱਡ ਬੋਡੀਜ਼ ਮਿਲ ਗਈ ਅੱਛਾ ਜੀ ਹਾਂ ਇਹ ਕਿੰਨੇ ਦਿਨਾਂ ਤੋਂ ਇਹ ਗੁੰਮ ਸੀਗਾ ਕਹਿੰਦੇ ਇਹ ਕਹਿੰਦੇ ਜੀ ਐਤਵਾਰ ਤੋਂ ਗੁੰਮ ਹੈ ਠੀਕ ਹਾਂਜੀ ਕੋਈ ਸ਼ੱਕ ਸਰ ਹਾਂ ਦੇਖਦੇ ਹਾਂ ਇਨਵੈਸਟੀਗੇਸ਼ਨ ਪਰ ਉਹ ਸੰਡੇ ਐ ਐਡਵਾਰਡ ਜੀ ਜਦੋਂ ਉਹ ਚਰਚ ਚੱਲਿਆ ਜੀ ਬਾਸ ਵਿੱਚ ਉੱਥੇ ਬੈਠ ਕੇ ਤਲਵੰਡੀ ਦੇ ਡੋਲੇ ਪਿੰਡ ਤੋਂ ਤੇ ਚਰਚ ਚੱਲਿਆ ਸੀ ਤੇ ਉੱਥੋਂ ਉਹ ਜਲੰਧਰ ਬਾਈਪਾਸ ਤੇ ਉਤਰ ਗਿਆ ਜੀ ਉਹਨਾਂ ਨੂੰ ਕਹਿੰਦਾ ਵੀ ਮੈਂ ਨਾ ਆ ਗਿਆ ਨਾ ਮੋਟਰਸਾਈਕਲ ਲੈ ਕੇ ਆ ਗਿਆ ਤੇ ਮੈਂ ਮਗਰ ਛੱਡਿਆ ਉਹਨਾਂ ਚਰਚ ਵਿੱਚ ਉਦੋਂ ਉਦੋਂ ਚੱਲ ਗਏ ਤੇ ਇੱਕ ਰਾਤ ਲੰਗੀ ਤੇ ਉਹ ਫਿਰ ਪਤਾ ਨਹੀਂ ਲੱਗਾ ਹਨ ਨੂੰ ਫਿਰ ਦੂਸਰੇ ਦਿਨ ਨਹੀਂ ਪਹੁੰਚ ਆਣ ਕੀਤੀ ਭਾਜੀ ਕੱਲ੍ਹ ਦੇ ਹੀ ਲੱਭਦੇ ਨੇ ਕੱਲ ਦਾ ਨਹੀਂ ਲੱਭਾ ਤੇ ਅੱਜ ਵੀ ਹੁਣ ਪਤਾ ਲੱਗਾ ਕਿ ਸਿਵਲ ਹਸਪੀਟਲ ਦੇ ਬੈਡ ਬੋਡੀ ਆਉਂਦੇ ਕਿਥੋਂ ਉੱਦੋਂ ਹੁੰਦੇ ਆ ਭਾਜੀ ਕਿੰਦਾ ਕੰਮ ਕੀ ਕਰਦਾ ਸੀ ਮੁੰਡਾ ਇਹ ਕੰਮ ਭਾਜੀ ਵਾਲ ਮੀਡੀਅਮ ਦਾ ਕਰਦਾ ਸੀ ਅੱਛਾ ਜੀ ਕਿੱਥੇ ਇਹ ਆਪਣਾ ਸਰ ਇੱਕ ਬੋਡੀ ਮਿਲੀ ਆ ਕੀ ਕਿੱਥੋਂ ਮਿਲੀ ਇਹ ਬੋਡੀ ਕੀ ਕਰਦਾ ਤੇ ਡੈਡ ਬੋਡੀ ਮਿਲੀ ਸੁਖਸ਼ਾਲਾ ਕਲੋਨੀ ਦੀ ਕੰਧ ਨੇ ਜਿਹੜੀ ਥੱਲੇ ਕੜਪੇ ਦੇ ਵਿੱਚੋਂ ਮਿਲੀ ਅੱਛਾ ਜੀ ਇਹ ਕਿੱਥੋਂ ਦਾ ਮੁੰਡਾ ਨੌਜਵਾਨ ਜਿਹੜਾ ਹੈ ਜੀ ਇਹਦਾ ਨਾਮ ਹੈਗਾ ਜੀ ਸਾਗਰ ਸਾਨੂੰ ਸ਼ਿੰਦਾਂ ਵਾਸੀ ਨੇੜਾਲੀ ਥਾਣਾ ਬੇਗੋਵਾਲ ਜ਼ਿਲ੍ਹਾ ਕਪੂਰਥਲਾ ਉਮਰ ਕਰੀਬ 24 ਸਾਲ ਅੱਜ ਹੀ ਮੇਰੇ ਕੋਲੇ ਆਏ ਸੀ ਇਹਦੀ ਗੁੰਮਸ਼ਦਗੀ ਲਿਖਾਉਣ ਵਾਸਤੇ ਥਾਣੇ ਸਿਟੀ ਕਪੂਰਥਲੇ ਤੇ ਅੱਜ ਡੈੱਡ ਬੋਡੀਜ਼ ਮਿਲ ਗਈ ਅੱਛਾ ਜੀ ਹਾਂਜੀ ਇਹ ਕਿੰਨੇ ਦਿਨਾਂ ਤੋਂ ਗੁੰਮ ਸੀਗਾ ਕਹਿੰਦੇ ਇਹ ਕਹਿੰਦੇ ਜੀ ਐਤਵਾਰ ਤੋਂ ਗੁੰਮ ਹੈ ਠੀਕ ਹਾਂਜੀ ਕੋਈ ਸ਼ੱਕ ਸਰ ਹਾਂ ਦੇਖਦੇ ਹਾਂ ਇਨਵੈਸਟੀਗੇਸ਼ਨ ਪਰ